ਕਾਲਾ ਸੋਨਾ ਕਹੀ ਜਾਣ ਵਾਲੀ ਜਿਹੜੀ ਗੰਡੋਇਆਂ ਦੀ ਖਾਦ ਹੈਗੀ, ਉਹਦੇ ਬਾਰੇ ਲਗਭਗ ਆਪਾਂ ਜਿਹੜੀ ਹਰੇਕ ਵੀਡੀਓ ਦੇ ਵਿੱਚ ਗੱਲ ਕਰਦੇ ਆਂਗੇ, ਤੇ ਅੱਜ ਤੁਹਾਨੂੰ ਦੱਸਾਂਗੇ ਕਿ ਗੰਡੋਇਆਂ ਦੀ ਖਾਦ ਜਿਹੜੀ ਆਪਾਂ ਕਿਸ ਤਰ੍ਹਾਂ ਤਿਆਰ ਕਰ ਸਕਦੇ ਹਾਂ ਜੀ। ਗੰਡੋਇਆਂ ਨੂੰ ਖਾ ਗੰਡੋਇਆਂ ਦੀ ਖਾਦ ਜਿਹੜੀ ਤਿਆਰ ਕਰਨ ਦੇ ਮੁੱਖ ਤੌਰ ਤੇ ਚਾਰ ਪੰਜ ਤਰੀਕੇ ਆਪਣੇ ਕੋਲ ਹੈਗੇ ਨੇਗੇ। ਇਸ ਤਰ੍ਹਾਂ ਤੁਸੀਂ ਐਚ ਡੀ ਪੀ ਬੈਗ ਵੀ ਪਾ ਸਕਦੇ ਹੋਗੇ, ਇਹਨਾਂ ਵਿੱਚ ਗੰਡੋਇਆਂ ਦੀ ਖਾਦ ਤਿਆਰ ਹੋ ਜਾਂਦੀ ਹੈਗੀ। ਨੀਚੋਂ ਪੱਕਾ ਫਰਸ਼ ਕਰਕੇ ਪਾਸੇ ਤੇ ਪੱਕੀਆਂ ਕੰਧਾਂ ਲਾ ਕੇ ਉਸ ਤਰ੍ਹਾਂ ਬੈੱਡ ਬਣਾ ਕੇ ਵੀ ਤੁਸੀਂ ਗੰਡੋਇਆਂ ਦੀ ਖਾਦ ਤਿਆਰ ਕਰ ਸਕਦੇ ਹੋ। ਸਿਰਫ ਨੀਚੇ ਪੱਕਾ ਫਰਸ਼ ਬਣਾ ਕੇ ਢੇਰੀਆਂ ਬਣਾ ਕੇ ਵੀ ਗੰਡੋਇਆਂ ਦੀ ਖਾਦ ਤਿਆਰ ਕਰ ਸਕਦੇ ਹੋਗੇ, ਤੇ ਇਸ ਤੋਂ ਇਲਾਵਾ ਪਲਾਸਟਿਕ ਦੀ ਸ਼ੀਟ ਵਿਛਾ ਕੇ ਤੇ ਉਹਦੇ ਉੱਪਰ ਵੀ ਤੁਸੀਂ ਜਿਹੜੀ ਗੰਡੋਇਆਂ ਦੀ ਖਾਦ ਤਿਆਰ ਕਰ ਸਕਦੇ ਹੋਗੇ। ਗੰਡੋਇਆਂ ਦੀ ਖਾਦ ਤਿਆਰ ਕਰਨ ਦੀ ਪੂਰੀ ਜਾਣਕਾਰੀ ਤੋਂ ਪਹਿਲਾਂ ਥੋੜ੍ਹੀ ਜਿਹੀ ਗੱਲ ਜਿਹੜੀ ਗੰਡੋਇਆਂ ਦੇ ਜੀਵਨ ਕਾਲ ਬਾਰੇ ਕਰਾਂਗੇ। ਉਹਦੇ ਨਾਲ ਜਿਹੜਾ ਪੂਰਾ ਕਾਰਜ ਆ ਉਹਦੇ ਵਿੱਚ ਤੁਹਾਨੂੰ ਕਾਫੀ ਆਸਾਨੀ ਰਹੂਗੀ ਕਿ ਕਿਸ ਤਰ੍ਹਾਂ ਤੁਸੀਂ ਜਿਹੜਾ ਗੰਡੋਏ ਦਾ ਜਿਹੜਾ ਰਹਿਣ ਸਹਿਣ ਦਾ ਤਰੀਕਾ ਕੀ ਹੈਗਾ, ਕਿਹੜੀਆਂ ਚੀਜ਼ਾਂ ਉਹਨੂੰ ਪਸੰਦ ਨੇਗੀਆਂ ਤੇ ਕਿਸ ਤਰ੍ਹਾਂ ਜਿਹੜਾ ਗੰਡੋਆ ਦਾ ਵਾਧਾ ਆਪਾਂ ਛੇਤੀ ਕਰਾ ਸਕਦੇ ਹੈਗੇ। ਜੇ ਗੰਡੋਇਆਂ ਦੇ ਵਿੱਚ ਗੱਲ ਕਰ ਲਈਏ ਤਾਂ ਦੁਨੀਆ ਦੀ ਹਰ ਇੱਕ ਜ਼ਮੀਨ ਜਿੱਥੇ ਬਨਸਪਤੀ ਉੱਗਦੀ ਹੈਗੀ ਉੱਥੇ ਗੰਡੋਆ ਪਾਇਆ ਜਾਂਦਾ ਜੀ, ਤੇ ਜੰਗਲਾਂ ਦੇ ਵਿੱਚ ਗੰਡੋਇਆਂ ਦੀ ਗਿਣਤੀ ਜ਼ਿਆਦਾ ਹੁੰਦੀ ਆ, ਬਾਗਾਂ ਦੇ ਵਿੱਚ ਉਦੋਂ ਥੋੜ੍ਹੀ ਜਿਹੀ ਘੱਟ ਹੁੰਦੀ ਆ, ਤੇ ਨਾਰਮਲ ਜ਼ਮੀਨਾਂ ਦੇ ਵਿੱਚ ਬਾਗਾਂ ਨਾਲੋਂ ਘੱਟ ਹੁੰਦੀ ਆ। ਤੇ ਜਿਹੜੀ ਜ਼ਮੀਨਾਂ ਆਪਾਂ ਕਹਿ ਲਈਏ ਵੀ ਝੋਨਾ ਲੱਗਣ ਵਾਲੀਆਂ ਨੇ, ਉਹਨਾਂ ਦੇ ਵਿੱਚ ਗੰਡੋਇਆਂ ਦੀ ਗਿਣਤੀ ਕਾਫੀ ਜ਼ਿਆਦਾ ਘੱਟ ਜਾਂਦੀ ਹੈਗੀ। ਉਹਦਾ ਮੁੱਖ ਕਾਰਨ ਇਹ ਹੈ ਕਿ ਪਾਣੀ ਖੜ੍ਹਾ ਰਹਿਣ ਕਰਕੇ ਜਿਹੜਾ ਉਹਨਾਂ ਨੂੰ ਸਾਹ ਲੈਣ ਦੇ ਵਿੱਚ ਤਕਲੀਫ ਆਉਂਦੀ ਹੈਗੀ। ਤੇ ਹੁਣ ਜਿਹੜੀ ਗੱਲ ਕਰ ਲਈਏ ਆਪਾਂ ਇਹਦੇ ਵਿੱਚ ਵੀ ਕਿਸਮਾਂ ਦੀ, ਗੰਡੋਇਆਂ ਦੀਆਂ ਕਾਫੀ ਸਾਰੀਆਂ ਜਿਹੜੀਆਂ ਕਿਸਮਾਂ ਆਪਣੇ ਭਾਰਤ ਦੇ ਵਿੱਚ ਪਾਈਆਂ ਜਾਂਦੀਆਂ ਹੈਗੀਆਂ, ਪਰ ਜਿਹੜੀ ਸਭ ਤੋਂ ਵਧੀਆ ਕਿਸਮ ਵਰਮੀ ਕੰਪੋਸਟ ਬਣਾਉਣ ਲਈ ਜਾਂ ਗੰਡੋਇਆਂ ਦੀ ਖਾਦ ਬਣਾਉਣ ਲਈ ਮੰਨੀ ਗਈ ਹੈਗੀ, ਉਹ ਹੈਗੀ ਆ ਅਸੀਨੀਆ ਫਟੀਡਾ। ਅਸੀਨੀਆ ਫਟੀਡਾ ਇੱਕ ਆਸਟ੍ਰੇਲੀਅਨ ਮੂਲ ਦੀ ਜਿਹੜੀ ਕਿਸਮ ਹੈਗੀ, ਤੇ ਇਹਦਾ ਮੁੱਖ ਕਾਰਨ ਇਹ ਹੈ ਕਿ ਵਰਮੀ ਕੰਪੋਸਟ ਦੇ ਵਿੱਚ ਜਿਹੜੀ ਬਣਾਉਣ ਦੇ ਵਿੱਚ ਆਪਣੀ ਸਫਲ ਕਿਸਮ ਕਿਉਂ ਹੈਗੀ, ਕਿਉਂਕਿ ਇਹਦਾ ਜਿਹੜਾ ਜੀਵਨ ਚੱਕਰ ਹੈਗਾ ਉਹ ਛੋਟਾ ਹੈਗਾ, ਤੇ ਜਿਹੜਾ ਇਹਦਾ ਵਾਧਾ ਨਸਲੀ ਵਾਧਾ ਹੋਣ ਦੀ ਜਿਹੜੀ ਸਪੀਡ ਹੈਗੀ ਉਹ ਜ਼ਿਆਦਾ ਹੈਗੀ, ਤੇ ਜਿਹੜਾ ਇਹਦੀ ਖੁਰਾਕ ਨੂੰ ਉਤਲੀ ਸਤ੍ਹਾ 'ਚੋਂ ਖਾਣ ਦੀ ਆਦਤ ਕਿ ਇਹ ਡੂੰਘਾ ਜ਼ਿਆਦਾ ਨਹੀਂ ਜਾਂਦਾ ਹੈਗਾ, ਉਹ ਵੀ ਇਹਨੂੰ ਇਸ ਚੀਜ਼ ਲਈ ਇੱਕ ਜਿਹੜੀ ਚੰਗੀ ਨਸਲ ਬਣਾਉਂਦੇ ਆ, ਜਿਹੜੀ ਕਿ ਵਰਮੀ ਕੰਪੋਸਟ ਬਣਾਉਣ ਦੇ ਵਿੱਚ ਆਪਾਂ ਨੂੰ ਮਦਦ ਕਰਦੀ ਹੈਗੀ। ਤੇ ਇਹਦਾ ਗੰਡੋਇਆਂ ਦਾ ਜ਼ਿਆਦਾ ਜਿਹੜਾ ਮੁੱਖ ਇਹ ਹੁੰਦਾ ਵੀ ਨਾਰਮਲ ਜਿਹੜੇ ਮਿੱਟੀ ਦੇ ਵਿੱਚ ਗੰਡੋਏ ਰਹਿੰਦੇ ਆ, ਉਹ ਜ਼ਿਆਦਾ ਆਪਾਂ ਉਹਨਾਂ ਨੂੰ ਗੋਹੇ ਦੇ ਵਿੱਚ ਨਹੀਂ ਰੱਖ ਸਕਦੇ, ਪਰ ਜਿਹੜੀ ਅਸੀਨੀਆ ਫਟੀਡਾ ਹੈਗੀ ਗੋਹੇ ਦੇ ਵਿੱਚ ਕਾਫੀ ਸਪੀਡ ਨਾਲ ਪਲਣ ਵਾਲੀ ਕਿਸਮ ਹੈਗੀ। ਤੇ ਆਪਾਂ ਇਸ ਦੇ ਵਿੱਚ ਗੱਲ ਕਰ ਲਈਏ ਕਿ ਜ਼ਿਆਦਾ ਗਰਮੀ ਜਾਂ ਸਰਦੀ ਜਿਹੜੇ ਗੰਡੋਏ ਨਹੀਂ ਸਹਾਰ ਸਕਦੇਗੇ, ਤੇ ਇੱਕ ਜਿਹੜੀ ਪੈਂਤੀ ਤੋਂ ਚਾਲੀ ਪਰਸੈਂਟ ਨਮੀ ਆਪਾਂ ਨੂੰ ਇਹਨਾਂ ਬੈੱਡਾਂ ਦੇ ਵਿੱਚ ਬਣਾ ਕੇ ਰੱਖਣੀ ਪੈਂਦੀ ਹੈ, ਕਿਉਂਕਿ ਜਿਹੜਾ ਗੰਡੋਆ ਉਹ ਆਪਣੇ ਉੱਪਰਲੀ ਜਿਹੜੀ ਉਹਦੀ ਸਕਿਨ ਦੀ ਸਤ੍ਹਾ ਹੈਗੀ ਉਹਦੇ ਰਾਹੀਂ ਸਾਹ ਲੈਂਦਾ ਗਾ। ਉਸ ਕਰਕੇ ਜਿਹੜੀ ਨਮੀ ਹੋਣੀ ਬਹੁਤ ਜ਼ਰੂਰੀ ਹੈਗੀ। ਜੇ ਧੁੱਪ ਪੈਂਦੀ ਹੈ ਗੰਡੋਏ ਦੇ ਉੱਪਰ ਸਿੱਧੀ ਤਾਂ ਜਿਹੜਾ ਗੰਡੋਆ ਸੁੱਕ ਜਾਂਦਾ ਤੇ ਉਹ ਮਰ ਜਾਂਦਾ ਜੀ। ਸੱਪ, ਪੰਛੀ, ਡੱਡੂ, ਕੰਨ ਖਜੂਰੇ ਤੇ ਕਹਿ ਲਈਏ ਆਪਾਂ ਭੂੰਡ, ਜੋਕਾਂ ਆਦਿ ਜਿਹੜੇ ਗੰਡੋਇਆਂ ਨੂੰ ਖਾਣ ਵਾਲੀਆਂ ਚੀਜ਼ਾਂ ਨੇਗੀਆਂ, ਇਹਨਾਂ ਦਾ ਵੀ ਆਪਾਂ ਨੂੰ ਇਸ ਸਮੇਂ ਧਿਆਨ ਰੱਖਣਾ ਪੈਂਦਾ ਜਦੋਂ ਆਪਾਂ ਗੰਡੋਇਆਂ ਦੀ ਖਾਦ ਤਿਆਰ ਕਰਦੇ ਆਂਗੇ। ਤੇ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਗੰਡੋਇਆਂ ਵਾਲੇ ਬੈੱਡ ਦੇ ਵਿੱਚ ਪਾ ਸਕਦੇ ਹਾਂ, ਉਹਦੇ ਵਿੱਚ ਆਪਾਂ ਗਲੇ ਸੜੇ ਪੱਤੇ, ਬੂਟਿਆਂ ਦੀਆਂ ਜੜ੍ਹਾਂ, ਤੇ ਇਸ ਤੋਂ ਇਲਾਵਾ ਜਿਹੜਾ ਗੋਬਰ ਆਪਾਂ ਪਾਉਂਦੇ ਹਾਂ ਜਾਂ ਸਬਜ਼ੀਆਂ ਦੀ ਰਹਿੰਦ ਖੂੰਹਦ ਇਸ ਦੇ ਵਿੱਚ ਆਪਾਂ ਪਾ ਸਕਦੇ ਹਾਂਗੇ। ਤੇ ਗੰਡੋਇਆਂ ਦੀ ਇੱਕ ਖਾਸੀਅਤ ਇਹ ਹੈ ਕਿ ਜਿਹੜੀ ਇਹ ਜਦੋਂ ਆਪਾਂ ਮਿੱਟੀ ਦੇ ਵਿੱਚ ਇਹਨਾਂ ਦੀ ਖਾਦ ਪਾਉਂਦੇ ਹਾਂ, ਥੋੜ੍ਹੇ ਘਾਣੇ ਉਹਦੇ ਵਿੱਚ ਚਲੇ ਜਾਂਦੇ ਨੇ, ਜਾਂ ਜਿਹੜੀ ਖਾਦ ਦੇ ਵਿੱਚ ਵੀ ਐਂਟੀ ਫੰਗਲ ਪ੍ਰੋਪਰਟੀਜ਼ ਹੁੰਦੀਆਂ ਨੇ ਜਿਹੜੀਆਂ ਉੱਲੀ ਨੂੰ ਮਾਰਦੀਆਂ ਨੇ, ਤੇ ਗੰਡੋਏ ਨਿਮਾਟੋਡ ਤੇ ਬੈਕਟੀਰੀਆ, ਉੱਲੀ ਆਦਿ ਨੂੰ ਵੀ ਜਿਹੜਾ ਖਾ ਜਾਂਦੇ ਨੇਗੇ। ਇਸ ਲਈ ਇਹ ਜ਼ਮੀਨ ਦੀ ਸਿਹਤ ਸੁਧਾਰਨ ਵਿੱਚ ਬਹੁਤ ਮਦਦ ਕਰਦੇ ਨੇਗੇ। ਗੰਡੋਏ ਦਾ ਜਿਹੜਾ ਔਸਤਾਨਾ ਭਾਰ ਆ ਉਹ ਇੱਕ ਗ੍ਰਾਮ ਹੁੰਦਾ ਗਾ, ਤੇ ਇਹ ਆਪਣੇ ਭਾਰ ਦੇ ਤੀਜੇ ਹਿੱਸਾ ਜਿਹੜਾ ਰੋਜ਼ ਦੀ ਖੁਰਾਕ ਵਿੱਚ ਖਾ ਸਕਦਾ, ਜਿਹੜਾ ਕਿ ਤਿੰਨ ਸੌ ਤੀਹ ਮਿਲੀਗ੍ਰਾਮ ਦੇ ਕਰੀਬ ਬਣਦਾ ਗਾ ਜੀ। ਤੇ ਜਿਹੜੀ ਜਗ੍ਹਾ 'ਤੇ ਆਪਾਂ ਬੈੱਡ ਬਣਾਉਣੇ ਹੈਗੇ, ਉੱਥੇ ਆਪਾਂ ਖਾਸ ਧਿਆਨ ਰੱਖਣਾ ਕਿ ਜਿਹੜਾ ਪਾਣੀ ਦਾ ਭਰਾਵ ਨਾ ਹੁੰਦਾ ਹੋਵੇ, ਤੇ ਜਿਹੜਾ ਤਿੰਨ ਕੁ ਫੁੱਟ ਚੌੜਾ ਆਪਾਂ ਨੋਰਮਲ ਬੈੱਡ ਬਣਾਉਣਾ ਤਾਂ ਤਿੰਨ ਕੁ ਫੁੱਟ ਚੌੜਾ ਆਪਾਂ ਬਣਾ ਸਕਦੇ ਹਾਂ, ਤੇ ਜਗ੍ਹਾ ਦੀ ਉਪਲਬਧਤਾ ਦੇ ਹਿਸਾਬ ਨਾਲ ਆਪਾਂ ਛੇ ਤੋਂ ਲੈ ਕੇ ਦਸ ਫੁੱਟ ਤੱਕ ਜਿਹੜੀ ਉਹਦੀ ਲੰਬਾਈ ਰੱਖ ਸਕਦੇ ਹਾਂਗੇ। ਥੱਲਿਓਂ ਪੱਕਾ ਹੋਣਾ ਜ਼ਰੂਰੀ ਇਸ ਲਈ ਹੈ ਕਿ ਮਲ ਮੂਤਰ ਜਿਹੜਾ ਉਹਦਾ ਰਸਾਵ ਥੱਲੇ ਨਾ ਹੋਵੇ ਤੇ ਜਿਹੜੇ ਗੰਡੋਏ ਵੀ ਥੱਲੇ ਨਾ ਜਾਣ। ਤੇ ਇਸ ਤੋਂ ਇਲਾਵਾ ਜਿਹੜੀ ਇਹਨੂੰ ਢੱਕ ਕੇ ਰੱਖਣਾ ਕਿਸੇ ਚੀਜ਼ ਦੀ ਸਹਾਇਤਾ ਦੇ ਨਾਲ, ਜਿਹੜਾ ਟੈਂਪਰੇਚਰ ਸਹੀ ਬਣਾ ਕੇ ਰੱਖਦਾ ਗਾ। ਗੰਡੋਇਆਂ ਦਾ ਜਿਹੜਾ ਬੈੱਡ ਭਰਨ ਵੇਲੇ ਇੱਕ ਫੁੱਟ ਦੇ ਕਰੀਬ ਜਿਹੜੀ ਪਰਾਲੀ ਦੀ ਤਹਿ ਲਾਉਣੀ ਆ, ਉੱਪਰ ਇੱਕ ਫੁੱਟ ਤੁਸੀਂ ਗੋਹੇ ਦੀ ਤਹਿ ਲਾਉਣੀ ਹੈਗੀ, ਦੋ ਕੁ ਫੁੱਟ ਜਿਹੜੀ ਆਪਾਂ ਇਹਦੀ ਉਚਾਈ ਰੱਖਣੀ ਹੈਗੀ, ਉੱਪਰੋਂ ਫੇਰ ਪਰਾਲੀ ਦੇ ਨਾਲ ਇਹਨੂੰ ਤੁਸੀਂ ਢੱਕ ਦੇਣਾ ਗਾ। ਤੇ ਗਰਮੀਆਂ ਦੇ ਵਿੱਚ ਦੋ ਤੋਂ ਤਿੰਨ ਵਾਰੀ ਵੀ ਪਾਣੀ ਛਿੜਕਣਾ ਪੈ ਸਕਦਾ, ਤੇ ਸਰਦੀਆਂ ਦੇ ਵਿੱਚ ਦੋ ਤਿੰਨ ਦਿਨਾਂ ਦੇ ਵਕਫੇ ਬਾਅਦ ਜਿਹੜਾ ਇਹਨਾਂ ਨੂੰ ਪਾਣੀ ਛਿੜਕਣਾ ਜ਼ਰੂਰੀ ਹੁੰਦਾ ਤਾਂ ਜੋ ਨਮੀ ਬਣੀ ਰਹੇ। ਤੇ ਉੱਪਰ ਜੇ ਆਪਾਂ ਕਰ ਸ਼ੈੱਡ ਬਣਾ ਲੈਂਦੇ ਹਾਂ ਤਾਂ ਉਹਦੇ ਨਾਲ ਜਿਹੜੀ ਗੁਣਵੱਤਾ ਜਿਹੜੀ ਵੱਧ ਜਾਂਦੀ ਹੈਗੀ। ਉਹਦਾ ਮੁੱਖ ਕਾਰਨ ਇਹੀ ਹੈ ਕਿ ਮੀਂਹ ਕਣੀ ਦੇ ਵਿੱਚ ਜੇ ਜ਼ਿਆਦਾ ਠੰਡ ਜਾਂ ਜ਼ਿਆਦਾ ਗਰਮੀ ਜਿਹੜੀ ਗੰਡੋਇਆਂ ਨੂੰ ਅਸਰ ਨਹੀਂ ਪਹੁੰਚਾਉਂਦੀ ਗੀ। ਕਿਹੜੀਆਂ ਚੀਜ਼ਾਂ ਦਾ ਆਪਾਂ ਮੁੱਖ ਖਿਆਲ ਰੱਖਣਾ ਗਾ ਗੰਡੋਇਆਂ ਦੀ ਖਾਦ ਬਣਾਉਂਦੇ ਸਮੇਂ? ਜਿਹੜੀ ਆਪਾਂ ਨਮੀ ਵਧੀਆ ਬਣਾ ਕੇ ਰੱਖਣੀ ਹੈਗੀ। ਇੱਕ ਆਪਾਂ ਜਿਹੜੀ ਫਸਲਾਂ ਦੀ ਜਾਂ ਬੂਟਿਆਂ ਦੀ ਰਹਿੰਦ ਖੂੰਹਦ ਪੱਤੇ ਪਾਉਣੇ ਹੈਗੇ, ਉਹਨਾਂ ਦੇ ਵਿੱਚ ਜਿਹੜੇ ਨਿੰਬੂ ਜਾਤੀ ਦੇ ਬੂਟੇ ਉਹਨਾਂ ਦੇ ਪੱਤੇ ਬਿਲਕੁਲ ਨਹੀਂ ਪਾਉਣੇ, ਕਿਉਂਕਿ ਉਹ ਜਿਹੜਾ ਤੇਜ਼ਾਬੀਪਣ ਵਧਾ ਦਿੰਦੇ ਆ, ਉਹਦੇ ਨਾਲ ਵੀ ਗੰਡੋਏ ਨੂੰ ਜਿਹੜਾ ਨੁਕਸਾਨ ਪਹੁੰਚਦਾ ਗਾ। ਤੇ ਸਿੱਧੀ ਧੁੱਪ ਜਿਹੜੀ ਰੌਸ਼ਨੀ ਹੈਗੀ ਉਹ ਵੀ ਆਪਾਂ ਰੋਕਣੀ ਹੈਗੀ ਕਿ ਜਿਹੜੀ ਸਿੱਧੀ ਸੂਰਜ ਦੀ ਰੌਸ਼ਨੀ ਇਹਨਾਂ 'ਤੇ ਨਾ ਪਵੇ, ਤੇ ਜ਼ਿਆਦਾ ਠੰਡ ਵੀ ਇਹਨਾਂ ਨੂੰ ਨਾ ਲੱਗੇ, ਜ਼ਿਆਦਾ ਪਾਣੀ ਵੀ ਇਹਨਾਂ ਨੂੰ ਖਰਾਬ ਕਰਦਾ ਜੀ। ਤੇ ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਆਪਾਂ ਜਿਹੜਾ ਗੰਡੋਇਆਂ ਨੂੰ ਸਹੀ ਤਰੀਕੇ ਨਾਲ ਪਾਲ ਸਕਦੇ ਹੈਗੇ। ਤੇ ਦੋ ਤੋਂ ਤਿੰਨ ਮਹੀਨਿਆਂ ਦੇ ਵਿੱਚ ਜਿਹੜੀ ਖਾਦ ਤਿਆਰ ਹੋ ਜਾਂਦੀ ਹੈਗੀ। ਖਾਦ ਨੂੰ ਉਤਾਰਨ ਦਾ ਤਰੀਕਾ, ਨਮੀ ਥੋੜ੍ਹੀ ਜਿਹੀ ਘਟਾ ਕੇ ਉੱਪਰਲੀ ਤਹਿ ਨੂੰ ਥੋੜ੍ਹਾ ਹਿਲਾ ਦੇਣਾ, ਗੰਡੋਏ ਨੀਚੇ ਚਲੇ ਜਾਂਦੇ ਆ ਤੇ ਉੱਪਰਲੀ ਤਹਿ ਤੋਂ ਆਪਾਂ ਜਿਹੜੀ ਖਾਦ ਉਤਾਰ ਸਕਦੇ ਹਾਂ। ਨੌ ਤੋਂ ਲੈ ਕੇ ਦਸ ਨੰਬਰ ਜਾਲੀ ਆ ਜਿਹੜੀ, ਉਹਦੇ ਨਾਲ ਹੀ ਛਾਣ ਲੈਂਦੇ ਹੈਗੇ। ਉਹਦੇ 'ਚ ਕਕੂਨ ਤੇ ਜਿਹੜਾ ਛੋਟਾ ਗੰਡੋਆ ਉਹ ਰਹਿ ਜਾਂਦਾ, ਖਾਦ ਛਾਣੀ ਜਾਂਦੀ ਆ, ਉਹ ਦੁਬਾਰਾ ਆਪਾਂ ਉਹਨੂੰ ਪ੍ਰਯੋਗ ਕਰ ਸਕਦੇ ਹੈਗੇ। ਉਮੀਦ ਕਰਦੇ ਹਾਂ ਕਿ ਜਿਹੜੀ ਜਾਣਕਾਰੀ ਅਸੀਂ ਇਸ ਵੀਡੀਓ ਦੇ ਵਿੱਚ ਦਿੱਤੀ ਹੈਗੀ ਤੁਹਾਨੂੰ ਜਿਹੜੀ ਲਾਹੇਵੰਦ ਸਾਬਤ ਹੋਊਗੀ। ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਜਿਹੜੀ ਸਾਡੀ ਵੀਡੀਓ ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਅਸੀਂ ਜਿਹੜੀ ਜਾਣਕਾਰੀ ਲੈ ਕੇ ਆਉਂਦੇ ਹਾਂ ਉਹ ਅੱਗੇ ਵੀ ਦੋਸਤਾਂ ਮਿੱਤਰਾਂ ਤੱਕ ਪਹੁੰਚ ਸਕੇ ਜੀ।